ਇੱਕ ਵਧੀਆ ਕਾਰ ਹਰ ਕੋਈ ਖਰੀਦਣਾ ਚਾਹੁੰਦਾ ਹੈ, ਪਰ ਕੀ ਆਪਣੀ ਮੰਥਲੀ ਸੈਲਰੀ ਇੰਨੀ ਕੁ ਹੈ ਕਿ ਆਪਾਂ ਉਹ ਕਾਰ ਅਫੋਰਡ ਕਰ ਸਕਦੇ ਹਾਂ? ਅੱਜ ਆਪਾਂ ਫੋਰਚੂਨਰ ਕਾਰ ਬਾਰੇ ਗੱਲ ਕਰਾਂਗੇ ਕਿ ਜੇ ਤੁਹਾਡਾ ਸੁਪਨਾ ਇਸ ਕਾਰ ਨੂੰ ਖਰੀਦਣ ਦਾ ਹੈ, ਤਾਂ ਸ਼ੁਰੂ ਵਿੱਚ ਕਿੰਨਾ ਅਮਾਉਂਟ ਤੁਹਾਨੂੰ ਦੇਣਾ ਪਵੇਗਾ ਤੇ EMI ਕਿੰਨੀ ਹੋਵੇਗੀ। ਇਸ ਦੇ ਨਾਲ ਇਸ ਬਾਰੇ ਵੀ ਗੱਲ ਕਰਾਂਗੇ ਕਿ ਕਾਰ ਲੈਣ ਵਾਲੇ ਨੂੰ ਮਹੀਨੇ ਦੀ ਕਿੰਨੀ ਕਮਾਈ ਹੋਵੇ ਕਿ ਸ਼ੌਂਕ ਨਾਲ ਖਰੀਦਿਆ ਇਹ ਜਹਾਜ਼ ਜੇਬ ਤੇ ਬੋਝ ਨਾ ਬਣ ਕੇ ਰਹਿ ਜਾਵੇ। ਚਲੋ ਸ਼ੁਰੂ ਕਰਦੇ ਹਾਂ। ਇਸ ਤੋਂ ਪਹਿਲਾਂ ਆਪਾਂ ਇਹੀ ਲਾ ਕੇ ਚੱਲਾਂਗੇ ਕਿ ਤੁਹਾਡਾ ਪਹਿਲਾਂ ਹੀ ਹੋਰ ਕੋਈ ਲੋਨ ਜਾਂ ਲਿਮਿਟ ਵਗੈਰਾ ਨਹੀਂ ਚੱਲ ਰਹੀ। ਸੋ ਫੋਰਚੂਨਰ ਦਾ ਸਭ ਤੋਂ ਵੱਧ ਵਿਕਣ ਵਾਲਾ ਮਾਡਲ ਹੈ 4x2 automatic diesel ਤੇ ਇਸ ਦਾ ਐਕਸ ਸ਼ੋਰੂਮ ਪ੍ਰਾਈਸ ਹੈ 38,21,000 ਤੇ ਰਜਿਸਟ੍ਰੇਸ਼ਨ ਦੇ ਹੋਰ ਖਰਚੇ ਪਾ ਕੇ ਆਲਮੋਸਟ 43,38,000 ਦੀ ਪੈਂਦੀ ਹੈ। ਇਹਨੂੰ ਆਪਾਂ 44 ਲੱਖ ਲਾ ਕੇ ਚੱਲਾਂਗੇ। ਬੈਂਕ ਜਨਰਲੀ 80% ਫਾਈਨੈਂਸ ਕਰ ਦਿੰਦੀ ਹੈ, ਮਤਲਬ ਕਿ ਡਾਊਨ ਪੇਮੈਂਟ ਲਈ ਤੁਹਾਡੇ ਕੋਲ ਆਲਮੋਸਟ 9 ਲੱਖ ਕੈਸ਼ ਹੋਣਾ ਚਾਹੀਦਾ ਹੈ ਤੇ ਰਿਮੇਨਿੰਗ 35 ਲੱਖ ਤੁਹਾਡਾ ਲੋਨ ਹੋਵੇਗਾ। ਹੁਣ ਦੇਖਦੇ ਹਾਂ ਕਿ ਤੁਹਾਡੀ ਮੰਥਲੀ EMI ਕਿੰਨੀ ਰਹੇਗੀ। ਇੰਟਰਸਟ ਰੇਟ ਅੱਜਕੱਲ 9% ਦੇ ਅਰਾਊਂਡ ਹੈ ਤੇ ਜੇ 5 ਸਾਲਾਂ ਦੀਆਂ ਕਿਸ਼ਤਾਂ ਕਰਦੇ ਹੋ, ਤਾਂ ਤੁਹਾਡੇ ਮਹੀਨੇ ਦੀ ਕਿਸ਼ਤ ਬਣੇਗੀ 72,654 ਰੁਪਏ। 5 ਸਾਲਾਂ ਵਿੱਚ ਇਸ 35 ਲੱਖ ਤੇ 8,60,000 ਵਿਆਜ ਪਵੇਗਾ। ਤੇ ਫਾਈਨੈਂਸ ਦੇ ਰੂਲ ਦੇ ਅਕੋਰਡਿੰਗ ਕੋਈ ਵੀ EMI ਤੁਹਾਡੀ ਮੰਥਲੀ ਸੈਲਰੀ ਦੇ 30% ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ ਤੇ ਇਹਦੇ ਹਿਸਾਬ ਨਾਲ ਤੁਹਾਡੀ ਸੈਲਰੀ 2.5 ਲੱਖ ਹੋਣੀ ਚਾਹੀਦੀ ਹੈ ਜੇ ਤੁਸੀਂ ਫੋਰਚੂਨਰ ਖਰੀਦਣਾ ਚਾਹੁੰਦੇ ਹੋ। ਇਸ ਤੋਂ ਘੱਟ ਤਨਖਾਹ ਹੋਣ ਤੇ ਇਦਾਂ ਦੀ ਗੱਡੀ ਰੱਖਣਾ ਤੁਹਾਡੀ ਜੇਬ ਤੇ ਭਾਰੀ ਪੈ ਸਕਦੀ ਹੈ। ਕਿਸੇ ਹੋਰ ਗੱਡੀ ਬਾਰੇ ਇਦਾਂ ਦੀ ਜਾਣਕਾਰੀ ਲੈਣ ਲਈ ਗੱਡੀ ਦਾ ਨਾਮ ਕਮੈਂਟ ਬਾਕਸ ਵਿੱਚ ਦੱਸੋ। ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ।